Institut Cartogràfic i Geològic de Catalunya, 2019 اشتركوا ਪ੍ਰਦੀਪ ਸਿੰਘ ਦੀ ਅੱਜ ਡਿਊਟੀ ਕੀ ਐਜ਼ ਅ অবজারভার ਕੀ ਕਾਰਨ ਕੀ ਜਿਹੜਾ ਅੱਜਾਂ ਬੱਚੇ ਰੋਲਾ ਪਾ ਰਹੇ ਨੇ ਸਾਰੇ ਕੋਈ ਆਈਟੀ ਦੀ ਪ੍ਰੋਬਲਮ ਹੋਈ ਆ ਸਰਵਰ ਦੇ थ्रू ਜਿਹੜਾ ਪੇਪਰ ਐਗਜ਼ਾਮ ਆਉਣਾ ਸੀ ਹੈ ਜੀ ਉਹ ਐਗਜ਼ਾਮ ਆਉਣ ਦੇ ਵਿੱਚ ਨਾ ਕੋਈ ਦਿੱਕਤ ਆ ਗਈ ਉਹ ਜੋ ਆਈਟੀ ਨੂੰ ਡੀਲ ਕਰਦੀ ਕੰਪਨੀ ਉਹ ਤੁਹਾਨੂੰ ਕਲੀਅਰ ਕਰਾਊਗੀ ਸਾਡੀ ਤਾਂ ਸਿਰਫ ਉਸ ਤੋਂ ਅੱਗੇ ਡਿਊਟੀ ਸੀਗੀ ਕਿਉਂਕਿ ਕੋਈ ਵੀ ਇੱਥੇ ਹੈਗਾ ਤਾਂ ਸੀਗਾ ਪੇਪਰ ਸਟਾਪ ਨਾ ਫਿਰ ਸਟਾਪ ਕਿੰਨੇ ਬੱਚੇ ਆਉਂਦੇ ਸੀ ਅਪਰੋਕਸੀਮੇਟ ਉਹ 390 ਕਾ ਮਤਲਬ ਸਾਰੇ ਬੱਚੇ ਡ੍ਰੈਗ ਕਰ ਰਹੇ ਹੈਗੇ ਜੋ ਪ੍ਰੀ ਐਗਜ਼ਾਮ ਕੋਈ ਨਹੀਂ ਸਕੇ ਕੰਪਲੀਟ ਨਾ ਹੋ ਸਕੇ ਕੈਨਸਲ ਹੋ ਗਿਆ ਜੀ ਕੈਨਸਲ ਹੋ ਗਿਆ ਜਿਵੇਂ ਇਹਨਾਂ ਨੇ ਪਹਿਲਾਂ ਇਹ ਤਿਆਰੀ ਕਰਨੀ ਸੀ ਕਿ ਆਪ ਦੇ ਸਾਡਾ ਸਰਵਰ ਚੱਲ ਸਕਦਾ ਹੈ ਨਹੀਂ ਚੱਲ ਸਕਦਾ ਕਿ ਇੱਕ ਵਾਰੀ ਤਾਂ ਬੱਚੇ ਪੇਪਰ ਦੇ ਲਾਗੇ ਦੂਜੀ ਵਾਰੀ ਕਹਿੰਦੇ ਨੇ ਸਾਡੀ ਜਿਹੜੀ ਤਿਆਰੀ ਸਭ ਦੇਖੋ ਇਸ ਬਾਰੇ ਤਾਂ ਹੁਣ ਸਾਨੂੰ ਤੁਹਾਨੂੰ ਨਾ ਕੋਈ ਟੋਲ ਜੇ ਇਹ ਤੇ ਇਹੀ ਦੱਸਣੀ ਹੈ ਕਿ ਪ੍ਰਾਈਵੇਟ ਕੰਪਨੀ है। ये सर ये टेक्निकल है पीछे से। जो सर जहाँ से चल रहा है, है वो नहीं सो हो रहे थे तो उसी का हम सोल्यूशन निकाल रहे थे जिस वजह से कैंडिडेट ज्यादा भड़क गए तैयारी सब कुछ थी हमारी प्रॉपर तो मान लो किसी के -किसी बाई चांस भी आप सीबीटी एग्जाम में तो नहीं है किसी के इस सिस्टम में हो सकता है कि चलो मान लो नहीं हो रही है ना उसको हम ठीक कर रहे थे बट उसकी वजह से बाकी कैंडिडेट भी हाइपर हो गए दो चार लोगों की वजह से सब लोग हाइपर हो गए कि सर मैं रोशन है ना सब गलीफिक सर बीटे पास आउट हूँ ठीक है या हम एग्जाम कराने आए सिर्फ ठीक है हाँ ये पेपर कैंसिल हो गए हैं ਇਨਕਾ ਜੀ ਸ਼ਡਿਊਲ ਹੋ ਜਾਏਗਾ ਇਨਕੀ ਜੋ ਮੇਲ ਆਈਡੀ ਆ피 ਜੋ ਵੀ ਇਨਕਾ ਕੰਟੈਕਟ ਨੰਬਰ ਹੈ ਉਨਪੇ ਇਹ ਮੇਲ ਚਲ ਜਾਏਗੀ ਕਿਉਂਕਿ ਜਦ ਵੀ ਡੇਟ ਅਡਮਿਨਿਸਟ੍ਰੇਟਰ ਲੋਗਾ ਉਹ ਉਨਪੇ ਚਲ ਜਾਏਗਾ ਪਰ ਇਹ ਹੁਣ ਆਨਲਾਈਨ ਸਾਈਟ ਤੇ ਇਹਨਾਂ ਨੇ ਲੈਟਰ ਪਾ ਦਿੱਤਾ ਕਿ ਪੇਪਰ ਕੈਨਸਲ ਹੋ ਗਿਆ ਹੈ ਪਰ ਉਹ ਲੈਟਰ ਦੇ ਵਿੱਚ ਕੋਈ ਕਿਸੇ ਅਫਸਰ ਦੇ ਕੋਈ ਰਜਿਸਟਰਾਰ ਦੇ ਕਿਸੇ ਤੇ ਵੀ ਸਾਈਨ ਨਹੀਂ ਹੈ ਇਸ ਲਈ ਅਸੀਂ ਉਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਕੀ ਪਤਾ ਇਹਨਾਂ ਦਾ ਕਰਨ ਨੂੰ ਫੇਰ ਪੇਪਰ ਲੈ ਲੈਣਾ ਸੀ ਚਲੇ ਨਹੀਂ ਉੱਟ ਕੇ ਵੇ ਅੱਜ ਜਦੋਂ ਇਹਨਾਂ ਦੀਆਂ ਤਿਆਰੀਆਂ ਆਉਣੀਆਂ ਸੀਗੀਆਂ ਤੇ ਕੋਈ ਪੇਪਰ ਲਿਆ ਕਿਉਂ ਜਦੋਂ ਤਿਆਰੀ ਨਹੀਂ ਸੀ ਜਦੋਂ ਇਹਨਾਂ ਦੇ ਨਹੀਂ ਇਹਨਾਂ ਨੂੰ ਪੇਪਰ ਲੈਣਾ ਆ ਰਿਹਾ ਕੰਪਿਊਟਰ ਟੈਸਟ ਤੇ ਕਿਉਂ ਲੈ ਰਹੇ ਆ ਮੈਨੂੰ ਨਹੀਂ ਲੈ ਲੈਣਾ ਅੱਗੇ ਵੀ ਮੈਨੂੰ ਅਲੀ ਪੇਪਰ ਲੈਂਦੇ ਨੇ ਲੈ ਲੈਣ ਦੋ ਦੋ ਹਜ਼ਾਰ ਇੱਕ ਬੱਚੇ ਦੀ ਫੀਸ ਲੈ ਰਹੇ ਆ ਇੱਥੇ ਕੋਈ ਕੋਈ 10 10 20 20 ਹਜ਼ਾਰ ਰੁਪਏ ਤੇ ਕੋਈ ਬੰਦਾ ਨਹੀਂ ਸੀ ਬਿਠਾ ਸਕਦਾ ਕਿ ਪੇਪਰ ਲੈ ਲੀਏ ਚੰਗਾ ਪਤਾ ਨਹੀਂ ਕਿਹੜੀ ਕੰਪਨੀ ਦੇ ਬੰਦੇ ਪੇਪਰ ਲੈਣ ਆਏ ਆ ਉਹਨਾਂ ਨੂੰ ਕੁਆਲਿਫੀਕੇਸ਼ਨ ਪੁੱਛੀ ਆ ਵੀ ਤੁਹਾਡੀ ਕੁਆਲਿਫੀਕੇਸ਼ਨ ਕੀ ਆ ਵੀ ਤੁਸੀਂ ਕਿਹਾ ਤਾਂ ਕੰਪਿਊਟਰ ਬੇਸ ਪੇਪਰ ਲੈ ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਆ ਰਿਹਾ ਹੁਣ ਕੀ ਹੋਇਆ ਕੀ ਹੁਣ ਇੱਕ ਵਾਰੀ ਤਾਂ ਗਾਟ ਸਾਈਡ ਤੇ ਪਤਾ ਕੈਨਸਲ ਹੋ ਗਿਆ ਬਟਾ ਜੇ ਅਸੀਂ ਫਾਈਨਲ ਕਰਦੇ ਹਾਂ ਦੇਖਦੇ ਹਾਂ ਪਰ ਦੇਖਦੇ ਹਾਂ ਜੇ ਅਸੀਂ ਫਾਈਨਲ ਕੈਨਸਲ ਹੋਇਆ ਕਿ ਨਹੀਂ ਹੋਇਆਗਾ ਕੋਈ ਇਹ ਕਿ ਇੱਕ ਨਾਮ ਕੀ ਹੈ ਸੱਜਦ ਖਾਨ ਇਹ ਜਗਤ ਹੈ ਇਹ ਬਹਿੰਦਾ ਤੋਂ ਆਇਆ ਇੱਥੇ ਲੋਕਲੀਆ ਸਮੱਸਿਆ ਸਾਨੂੰ ਪੇਪਰ ਅੱਜ ਸਾਡਾ ਪੇਪਰ ਸੀ ਟਾਈਮਿੰਗ ਦੱਸੀਗੀ 9:30 ਵਜੇ ਦੀ ਸਾਨੂੰ ਉਹ ਤੋਂ ਬਾਅਦ ਜਦੋਂ ਅਸੀਂ ਆਏ ਪਹਿਲਾਂ ਤਾਂ ਐਡਮਿਟ ਕਾਰਡ ਕੱਲ ਹੈ ਨਹੀਂ ਸੀ ਕੱਲ ਆਇਆ ਦੁਬਾਰਾ ਉਹੀ ਦੁਬਾਰਾ ਦੁਬਾਰਾ ਉਹਨਾਂ ਨੇ ਅਪਡੇਟ ਕੀਤਾ ਉਸ ਤੋਂ ਬਾਅਦ ਟਾਈਮਿੰਗ ਦੀ ਹਰਾਸਮੈਂਟ ਹੋ ਰਹੀ ਹੈ 11 ਵਜੇ 10 ਵਜੇ ਹੋਊਗਾ ਪੇਪਰ ਸ਼ੁਰੂ ਕੋਈ ਸਿਸਟਮ ਨਹੀਂ ਹੈਗਾ ਕੁਝ ਨਹੀਂ ਇਹਨਾਂ ਨੂੰ ਪਤਾ ਚੱਲ ਰਿਹਾ ਪੀਸੀ ਤੇ ਸਾਡਾ ਟਾਈਮਿੰਗ ਸ਼ੋ ਹੋ ਰਿਹਾ ਆਟੋਮੈਟਿਕਲੀ ਸਾਡਾ ਪੇਪਰ ਸਬਮਿਟ ਹੋ ਜਾਣਾ ਸੀ ਪਰ ਕੋਈ ਕੁਐਸਚਨ ਕੋਈ ਕੁਝ ਵੀ ਸਾਡੇ ਸਕਰੀਨ ਤੇ ਨਹੀਂ ਆ ਰ ज़हीदा से सिस्टम जर नहीं चल रहा है सी पहला चेक कर देंगे कि प्रॉब्लम है कि नहीं कोशिश भी इन्हें सिस्टम भी नहीं सी चल रहा अच्छा। है क्यों नहीं सर पर डिंडे गई अच्छा सर डाउन सी सर सिस्टम नहीं चल रहा है सर कोई कोशिश नहीं आया मतलब पेपर का टाइम लंगी जा रहा है सी कोशिश नहीं सी हो रहा कोई भी शो न ਸਮੱਸਿਆ ਆ ਰਹੀ ਹੈ ਜੀ ਆ ਰਹੀ ਹੈ ਸਰ ਸਮੱਸਿਆ ਪੂਰੀ ਆ ਰਹੀ ਹੈ ਕੋਈ ਪ੍ਰਬੰਧ ਹੀ ਨਹੀਂ ਹੈਗਾ ਇਹਨਾਂ ਦਾ ਜੇ ਪ੍ਰਬੰਧ ਨਹੀਂ ਕਰ ਸਕਦੇ ਤਾਂ ਪੇਪਰ ਨਾ ਕੈਂਸਲ ਤਾਂ ਕਰਨਾ ਹੀ ਚਾਹੀਦਾ ਹੈ ਇਹ ਕੀ ਸਮੱਸਿਆ ਕੀ ਆਈ ਹੈ ਮੈਸੇਜ ਇਹਨਾਂ ਦਾ ਕੋਈ ਆਨਲਾਈਨ ਸਿਸਟਮ ਹੀ ਨਹੀਂ ਹੈਗਾ ਕੋਈ ਚੱਲ ਹੀ ਨਹੀਂ ਰਿਹਾ ਤਾਂ ਕੰਪਿਊਟਰ ਨਹੀਂ ਚੱਲੇ ਸਾਰੇ ਬੱਚੇ ਤਾਂ ਬਾਹਰ ਬੈਠੇ ਨੇ ਹੁਣ ਇੱਕ ਪ੍ਰਾਈਵੇਟ ادارے ਦੇ ਵਿੱਚ ਕਿਉਂ ਰੱਖਿਆ ਗਿਆ ਇਹ ਪਤਾ ਹੀ ਨਹੀਂ ਇਹਨੂੰ ਕੁਛ ਨਾ ਪਈ ਰਹੇ ਨੇ ਕਿਉਂ ਨਹੀਂ ਹੋ ਰਿਹਾ ਇਹ ਕੀ ਕਰ ਰਹੇ ਹੈ ਜੇ ਤਿਆਰੀ ਨਹੀਂ ਸੀ ਤਾਂ ਬੱਚੇ ਸੱਦੇ ਕਿਉਂ ਸੱਦੇ ਕਿਉਂ ਇਹਨਾਂ ਨੇ ਬਿਲਕੁਲ ਪਹਿਲੇ ਪੇਪਰ ਜਿੰਦਗੀ ਇਹ ਕਿ ਕੋਈ ਇਹ ਸਮੱਸਿਆ ਕੀ ਹੋਈ ਹੈ ਆਪਾਂ ਉਹ ਕਹਿ ਰਹੇ ਸੇ ਕਿ ਇਹ ਕਹਿੰਦਾ ਸਾਈਬਰ ਡਾਊਨ ਹੋਇਆ ਜੀ ਐਸਐਲ ਦੇ ਘਰ ਪਾਏ ਪੇਪਰ ਸੀਗਾ ਨਰਸੀ ਸਟਾਫ ਦਾ ਕੋਈ ਉਹਦੇ ਸਵਾਲ ਜਾਮ ਆ ਪੁੱਛ ਰਿਆਂ ਨਾਲ ਗੱਲਬਾਤ ਕਰ ਰਹੇ ਆ ਜੀ ਜਿਹੜਾ ਇਹਨਾਂ ਦੇ ਇੰਚਾਮ ਤੋਂ ਲਾ ਦਿੱਤਾ ਤੇ ਕਹਿੰਦੇ ਸਾਡਾ ਪੇਪਰ ਸੀਗਾ ਇਸ ਟਾਈਮ ਪੇਪਰ ਦੇ ਸਵਾਲ ਦੇ ਵਿੱਚ ਅਸੀਂ ਆਏ ਸੀਗੇ ਉਹ ਕਹਿੰਦੇ ਪੇਪਰ ਨਾਲ ਕਹਿੰਦੇ ਸਾਡਾ ਸਾਈਬਰ ਡਾਊਨ ਹੋ ਗਿਆ ਦੇਖੋ ਚੈੱਕ ਕਰ ਰਹਾ ਮੈਂ ਕਹਿੰਦਾ ਇਹਨਾਂ ਨੇ ਇੱਕ ਨੋਟਸ ਦਿੱਤਾ ਹੈਗਾ ਕਿ ਤੁਹਾਡਾ ਨੈਕਸਟ ਪੇਪਰ ਕਰਾ ਲੈਣਾ ਬਾਕੀ ਗੱਲਬਾਤ ਚੱਲ ਰਹੀ ਹੈ ਇਹਨਾਂ ਨਾਲ